ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ, ਮੈਂ ਹਰਨੇਕ ਸਿੰਘ ਹਰਦਾਸਪੁਰ ਤੋਂ ਸਮਾਜ ਸੇਵਕ। ਮੇਰੇ ਵੱਲੋਂ ਬੰਦੀ ਦਿਵਸ ਦੀਆਂ ਤੇ ਭਾਈ ਦੂਜ ਦੀਆਂ ਬਹੁਤ ਬਹੁਤ ਵਧਾਈਆਂ ਤਾਂ ਅੱਜ ਦੀਵਾਲੀ ਦੀਆਂ ਵੀ ਜੀ। ਜਿਹੜੇ ਪਟਾਕੇ ਆ, ਛੋਟੇ ਬੱਚਿਆਂ ਤੋਂ ਦੇਰ ਕਰੋ, ਕਿਉਂ ਪਰ ਪ੍ਰਸ਼ਾਸਨ ਨੂੰ ਵੀ ਜ਼ਿੰਮੇਵਾਰੀ ਬਣਨੀ ਆ ਵੀ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਕੋਈ ਵੀ। ਤੇ ਇਸ ਕਰਕੇ ਸਾਰੇ ਦੇਸ਼ ਵਾਸੀ ਐਨ ਬਾਰੇ ਵੀਰਾਂ ਨੂੰ ਮੈਂ ਵਧਾਈਆਂ ਵੀ ਆਪਣੇ ਵੱਲੋਂ ਬਹੁਤ ਬਹੁਤ ਦਿੰਦਾ, ਆਪਣੇ ਪਰਿਵਾਰ ਵੱਲੋਂ ਵੀ। ਇੱਕ ਅਸੀਂ ਗੁੱਡੀ ਨਾਲ ਪਟਾਕੇ ਲੈਣ ਗਏ ਸੀ ਆਪਣੀ ਛੋਟੀ ਨਾਲ, ਤੇ ਉਹ ਗੰਨ ਚੱਕੀ ਜਦੋਂ ਕਿ ਮੈਂ ਕਿਹਾ, ਪੁੱਤ ਇਹ ਕਿਆ ਨਹੀਂ? ਕਹਿੰਦੀ ਇਹਨਾਂ ਮੂਸੇ ਵਾਲਾ ਮਾਰਿਆ ਸੀਗਾ, ਉਹ 47 ਵਰਗੀ ਸੀ। ਉਹ 'ਤੇ ਥੋੜ੍ਹਾ ਜਿਹਾ ਬੈਨ ਲਾਉਣਾ ਚਾਹੀਦਾ ਸਾਰਿਆਂ ਨੂੰ। ਮੇਰਾ ਇਹ ਆ ਵੀਰਾਂ ਭਰਾਵਾਂ ਨੂੰ, ਸਮਾਜ ਸੇਵਕਾਂ ਨੂੰ, ਜਿੰਨੇ ਵੀ ਹੈਗੇ ਅਹੁਦੇਦਾਰ, ਪ੍ਰਧਾਨ, MLA, ਮੰਤਰੀ, ਸਾਰਿਆਂ ਨੂੰ ਇਹ ਖਿਡੌਣਿਆਂ 'ਤੇ ਥੋੜ੍ਹਾ ਬੈਨ ਲਾਉਣਾ ਚਾਹੀਦਾ। ਉਹਨਾਂ ਨੂੰ ਲੁਕੋ ਕੇ ਰੱਖਣ ਕਿ ਉਹ ਬੱਚੇ ਉਹੀ ਦੇਖ ਕੇ ਮੁੜ ਕੇ ਵੱਡੇ ਹੋ ਕੇ ਸ਼ਰਾਰਤਾਂ ਕਰਦੇ ਆ। ਸਾਡੀ ਤਾਂ ਬੱਚੀ ਵੀ 7 ਸਾਲ ਦੀ ਆ, ਜਿਹੜੀ ਕਹਿੰਦੀ ਸੀ ਮੂਸੇ ਵਾਲੇ ਨੂੰ ਇਹਨਾਂ ਮਾਰਿਆ ਗਿਆ, ਕਿ ਉਹਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਾ। ਜੇ ਕਿਤੇ ਤੌਲੀਆ ਵੀ ਹੋਵੇ, ਉਹ 'ਤੇ ਫੋਟੋ ਉਹ ਤੋਂ ਵੀ ਉਹ ਉਹਨੂੰ ਯਾਦ ਕਰਦੇ ਆ। ਉਹ 'ਤੇ 47 ਦੀ ਫੋਟੋ ਪਾਈ ਆ। ਅਜੇ ਤੱਕ ਤਾਂ ਅਸੀਂ ਦੇਖੀਆਂ ਨਹੀਂ, ਪਰ ਚਾਹੀਦੀਆਂ ਨਹੀਂ ਇਹ। ਇਸ ਕਰਕੇ ਮੇਰੇ ਵੱਲੋਂ ਫੇਰ ਬਹੁਤ ਬਹੁਤ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਜੀ ਬੰਦੀ ਛੋੜ ਦੀਆਂ, ਦੀਵਾਲੀ ਦੀਆਂ ਵੀ। ਆਪਣੇ ਘਰੀਂ ਰਹਿ ਕੇ ਮਨਾਓ, ਕੋਈ ਇੱਦਾਂ ਦਾ ਹਾਦਸਾ ਨਾ ਹੋ ਜਾਵੇ। Thank you ਜੀ।